ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜੇ ਹਾਂ ਇੱਕ ਹੋਰ ਕਹਾਣੀ ਲੈ ਕੇ, ਤੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਜਿਹੜੀਆਂ ਵੀ ਕਹਾਣੀਆਂ ਮੈਂ ਤੁਹਾਨੂੰ ਸੁਣਾਉਣਾ ਵਾਂ, ਉਹ ਮੇਰੀ ਕੋਈ ਇਹਦੇ ਵਿੱਚ ਕ੍ਰੀਏਟੀਵਿਟੀ ਨਹੀਂ ਆ। ਇੱਧਰੋਂ ਉੱਧਰੋਂ ਸੁਣੀਆਂ ਸੁਣਾਈਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਾਉਣ ਦਾ, ਪੰਜਾਬੀ ਦੇ ਵਿੱਚ ਪਹੁੰਚਾਉਣ ਦਾ ਮਕਸਦ ਇਹ ਆ ਕਿ ਤੁਹਾਨੂੰ ਮੋਟੀਵੇਸ਼ਨ ਮਿਲ ਸਕੇ, ਤੇ ਕੋਈ ਵੀ ਕਹਾਣੀ ਸੁਣ ਕੇ ਤੁਹਾਨੂੰ ਲੱਗਦਾ ਕਿ ਇਹ ਰਾਈਟਰ ਇਹਦਾ ਆਹ ਵਾ ਤੇ ਕ੍ਰੈਡਿਟ ਉਹਨੂੰ ਦੇਣਾ ਚਾਹੀਦਾ ਵਾ, ਤਾਂ ਕਮੈਂਟ ਕਰ ਸਕਦੇ ਹੋ, ਮੈਂ ਜ਼ਰੂਰ ਉਹ ਕ੍ਰੈਡਿਟ ਆ ਡਿਸਕ੍ਰਿਪਸ਼ਨ ਦੇ ਵਿੱਚ ਐਡ ਕਰੂੰਗਾ ਜੀ। ਸੋ ਇਹ ਜਿਹੜੀਆਂ ਵੀ ਕਹਾਣੀਆਂ ਤੁਸੀਂ ਹਿੰਦੀ ਦੇ ਵਿੱਚ ਜਾਂ ਕਿਸੇ ਹੋਰ ਭਾਸ਼ਾ ਦੇ ਵਿੱਚ ਜ਼ਰੂਰ ਹੋ ਸਕਦਾ ਕਦੇ ਸੁਣੀਆਂ ਹੋਣ, ਪਰ ਪੰਜਾਬੀ ਦੇ ਵਿੱਚ ਜਿਹੜੀਆਂ ਇਹ ਕਹਾਣੀਆਂ ਤੁਹਾਡੇ ਤੱਕ ਮੈਂ ਇਸ ਚੈਨਲ ਦੇ ਰਾਹੀਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦਾ ਵਾਂ ਜੀ। ਅੱਜ ਦੀ ਕਹਾਣੀ ਤੇ ਆਉਂਦੇ ਆ। ਇੱਕ ਦੁਕਾਨ, ਦੋ ਦੁਕਾਨਾਂ ਸੀਗੀਆਂ ਇਕੱਠੀਆਂ। ਇੱਕ ਦੁਕਾਨ ਸੀਗੀ ਜੀ ਸੁਨਿਆਰੇ ਦੀ ਤੇ ਇੱਕ ਲੁਹਾਰ ਦੀ। ਮਤਲਬ ਇੱਕ ਦੁਕਾਨ ਤੇ ਲੋਹੇ ਦਾ ਕੰਮ ਹੁੰਦਾ ਸੀ ਤੇ ਨਾਲ ਹੀ ਜਿਹੜੀ ਦੁਕਾਨ ਸੀ ਉੱਥੇ ਸੋਨਾ ਬਣਦਾ ਸੀ, ਮਤਲਬ ਸੋਨੇ ਨੂੰ ਤਰਾਸ਼ਿਆ ਜਾਂਦਾ ਸੀ, ਹੈ ਨਾ। ਜਦੋਂ ਉਹ ਕੁੱਟ ਪੈਂਦੀ ਆ ਨਾ, ਮਤਲਬ ਆਪਾਂ ਲੋਹਾ ਵੀ ਕੁੱਟਦੇ ਆ ਤੇ ਸੋਨੇ ਨੂੰ ਵੀ ਉਹ ਸ਼ੇਪ ਦੇਣ ਲਈ ਕੁੱਟਦੇ ਆ, ਸੋਨੇ ਤੇ ਵੀ ਸੱਟ ਵੱਜਦੀ ਆ, ਲੋਹੇ ਤੇ ਵੀ ਵੱਜਦੀ ਆ। ਪਰ ਜਦੋਂ ਸੋਨੇ ਤੇ ਸੱਟ ਵੱਜਦੀ ਸੀ ਬੜੀ ਘੱਟ ਆਵਾਜ਼ ਆਉਂਦੀ ਸੀ, ਜਦੋਂ ਲੋਹੇ ਤੇ ਸੱਟ ਵੱਜਦੀ ਸੀ ਤਾਂ ਬਹੁਤ ਜ਼ਿਆਦਾ ਆਵਾਜ਼ ਆਉਂਦੀ ਸੀ। ਹੁਣ ਹੋਇਆ ਕੀ, ਇੱਕ ਦਿਨ, ਕਾਲਪਨਿਕ ਗੱਲਾਂ ਨੇ, ਸੋਨਾ ਤੇ ਲੋਹਾ ਆਪਸ ਦੇ ਵਿੱਚ ਇੱਕ ਵਾਰ ਰਾਤ ਨੂੰ ਗੱਲ ਕਰਦੇ ਨੇ ਜਦੋਂ ਦੁਕਾਨਾਂ ਬੰਦ ਹੋ ਜਾਂਦੀਆਂ। ਤਾਂ ਸੋਨਾ ਕਹਿੰਦਾ ਵੀ ਜਦੋਂ ਮੈਨੂੰ ਮੇਰੇ ਤੇ ਸੱਟ ਵੱਜਦੀ ਆ ਵੀ ਮੈਂ ਇੰਨੀ ਆਵਾਜ਼ ਨਹੀਂ ਕਰਦਾ, ਤੇਰੇ ਤੇ ਸੱਟ ਜਦੋਂ ਵੱਜਦੀ ਆ ਵੀ ਤੂੰ ਇੰਨੀ ਆਵਾਜ਼ ਕਿਉਂ ਕਰਦਾ, ਤੈਨੂੰ ਕੀ ਹੋ ਜਾਂਦਾ? ਤਾਂ ਲੋਹਾ ਇੱਕੋ ਹੀ ਜਵਾਬ ਦਿੰਦਾ, ਕਹਿੰਦਾ ਮੈਂ ਲੋਹਾ ਵਾਂ ਤੇ ਮੈਨੂੰ ਮਾਰਦਾ ਵੀ ਲੋਹਾ ਵਾ, ਅਸੀਂ ਇੱਕੋ ਕੈਟਾਗਰੀ ਦੇ ਆ, ਇੱਕੋ ਬਰਾਦਰੀ ਦੇ ਆ ਅਸੀਂ, ਤਾਂ ਕਰਕੇ ਮੈਂ ਆਵਾਜ਼, ਮੈਂ ਚੀਕਾਂ ਜ਼ਿਆਦਾ ਮਾਰਦਾ ਵਾਂ। ਤੂੰ ਸੋਨਾ ਵਾ ਤੇ ਤੈਨੂੰ ਵੀ ਲੋਹਾ ਹੀ ਕੁੱਟਦਾ ਵਾ, ਪਰ ਤੁਸੀਂ ਇੱਕੋ ਬਰਾਦਰੀ ਦੇ ਨਹੀਂ ਹੈਗੇ, ਤੂੰ ਆਵਾਜ਼ ਘੱਟ ਕਰਦਾ ਵਾ, ਮੈਨੂੰ ਦੁੱਖ ਜ਼ਿਆਦਾ ਲੱਗਦਾ ਵਾ, ਇਸ ਕਰਕੇ ਮੈਂ ਮੇਰੀ ਆਵਾਜ਼ ਜ਼ਿਆਦਾ ਵਾ। ਕਿਉਂਕਿ ਜਿਹੜਾ ਆਪਣਾ ਵਾ ਨਾ, ਜਦੋਂ ਉਹ ਵਾਰ ਕਰਦਾ ਤਾਂ ਉਦੋਂ ਬਿਲਕੁਲ ਜੀ ਕੁਦਰਤੀ ਗੱਲ ਆ, ਦੁੱਖ ਜ਼ਿਆਦਾ ਲੱਗਦਾ ਤੇ ਅਸੀਂ ਚੀਕਾਂ ਵੀ ਜ਼ਿਆਦਾ ਹੀ ਮਾਰਦੇ ਹਾਂ। ਇਹੀ ਅੱਜ ਦੀ ਕਹਾਣੀ ਦੀ ਸਿੱਖਿਆ ਵਾ ਕਿ ਜਦੋਂ ਵੀ ਚੋਟ ਮਾਰਦੇ ਨੇ ਤਾਂ ਉਹ ਆਪਣੇ ਹੀ ਮਾਰਦੇ ਨੇ ਤੇ ਬਹੁਤ ਟਿਕਾ ਕੇ ਮਾਰਦੇ ਨੇ, ਜੋ ਤੁਹਾਡੀ ਜ਼ਿੰਦਗੀ ਨੂੰ ਹਿਲਾ ਜਾਂਦੇ ਨੇ। ਤੇ ਇੱਕ ਮੈਂ ਕਹਾਣੀ ਸੁਣਾਈ ਸੀ ਕਿ ਆਪਣਿਆਂ ਤੋਂ ਬਚੋ। ਇਸ ਕਹਾਣੀ ਦੀ ਵੀ ਸਿੱਖਿਆ ਇਹੀ ਲਗਾ ਕੇ ਤੁਸੀਂ ਚੱਲ ਸਕਦੇ ਹੋ ਕਿ ਆਪਣਿਆਂ ਤੋਂ ਬਚੋ, ਜਦੋਂ ਵੀ ਤੁਹਾਨੂੰ ਨੁਕਸਾਨ ਪਹੁੰਚਾਣਗੇ ਤੇ ਜਦੋਂ ਵੀ ਤੁਹਾਡਾ ਤੁਹਾਨੂੰ ਚੀਕਦੇ ਹੋਏ ਸੁਣਨਾ ਚਾਹਣਗੇ, ਉਹ ਤੁਹਾਡੇ ਆਪਣੇ ਲੋਕ ਹੋਣਗੇ।